ਆ ਗਏ ਜੇ?
ਹਾਂ, ਆ ਗਏ। ਤੂੰ ਆ ਗਿਆ ਸਕੂਲੋਂ?
ਹਾਂਜੀ ਹਾਂਜੀ।
ਅੱਛਾ।
ਮੰਮੀ, ਪਾਣੀ ਪੀਣਾ ਜੇ?
ਨਹੀਂ ਨਹੀਂ, ਆ ਜਾ, ਬਹਿ ਜਾ ਇੱਥੇ ਤੂੰ।
ਘੁੰਮ ਫਿਰ ਆਏ ਫਿਰ?
ਆ ਜੀਤੇ ਹੋਏ ਆ।
ਚਲੋ ਵਧੀਆ ਗੱਲ, ਜਾਣਾ ਵੀ ਚਾਹੀਦਾ ਵਾ ਕਿ।
ਕਿੱਦਾਂ ਦਾ ਲੱਗਾ ਫਿਰ ਤੈਨੂੰ ਆਪਣੀ ਮੰਮੀ ਨਾਲ ਮਿਲ ਕੇ?
ਮਾਸੀ ਜੀ, ਬਹੁਤ ਵਧੀਆ ਲੱਗਾ। ਮੈਂ ਤੇ ਮਹਾਰਾਜ ਦਾ ਸ਼ੁਕਰ ਕਰਦੀ ਆ ਜਿਹਨੇ ਮੈਨੂੰ ਦੋਹਰਾ ਜਨਮ ਦਿੱਤਾ ਤੇ ਮੈਂ ਫੇਰ ਆਪਣੇ ਭੈਣ ਭਰਾਵਾਂ 'ਚ ਮਿਲਣ ਵਰਤਣ ਵਾਲੀ ਹੋਈ ਆ। ਤੇ ਹੋਰ ਮਨਜੋਤ, ਤੂੰ ਮੈਨੂੰ ਇੱਕ ਗੱਲ ਦੱਸ, ਮਾਸੀ ਦਾ ਵਿਆਹ ਕੱਲੇ ਕੱਲੇ ਨੇ ਖਾ ਲਿਆ? ਇੰਨੇ ਦਿਨ ਹੋ ਗਏ ਆ ਮੈਨੂੰ ਆਈ ਨੂੰ, ਤੂੰ ਤੇ ਮੈਨੂੰ ਦੱਸਿਆ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਉਹ ਦੱਸਣਾ ਇਹਨੇ ਭਾਬੀ ਕੀ ਆ, ਇਹਦੀ ਗੱਲ ਸੁਣ ਲਓ। ਉਹ ਤੇ ਨੱਚਦਾ ਨੱਚਦਾ ਡੀਜੇ ਤੇ ਡਿੱਗ ਪਿਆ ਤੇ ਸਾਰੇ ਕੱਪੜੇ ਖਰਾਬ ਕਰ ਲਏ। ਇਹ ਸ਼ਰਮਿੰਦਾ ਹੁੰਦਾ ਨਹੀਂ ਜੇ ਤੁਹਾਨੂੰ ਦੱਸਣ ਡਿਆ।
ਮੰਮੀ, ਮੈਂ ਤਾਂ ਨਹੀਂ ਤੁਹਾਨੂੰ ਦੱਸਦਾ ਪਿਆ, ਮੈਂ ਕਿਹਾ ਤੁਸੀਂ ਵੀ ਬੇਇੱਜ਼ਤੀ ਕਰਨੀ ਕਿ ਇਹ ਲਿਬੜ ਗਿਆ।
ਲੈ ਫੇਰ ਕਿਹੜੀ ਗੱਲ ਵਾ, ਵਿਆਹਾਂ ਸ਼ਾਦੀਆਂ 'ਚ ਤੇ ਬੜਾ ਕੁਛ ਹੋ ਜਾਂਦਾ ਵਾ।
ਮੰਮੀ ਜੀ, ਵਿਆਹ ਬਹੁਤ ਵਧੀਆ ਸੀ, ਭੰਗੜਾ ਭੁੰਗੜਾ ਮੈਂ ਬੜਾ ਪਾਇਆ।
ਅੱਛਾ।
ਮਾਸੜ ਜਿਹੜਾ ਨਾ, ਉਹ ਵੀ ਬੰਦਾ ਬੜਾ ਵਧੀਆ ਵਾ। ਬਸ ਮੈਨੂੰ ਇੱਕੋ ਗੱਲ ਦੀ ਉੱਥੇ ਕਮੀ ਲੱਗੀ, ਜਿਹੜੇ ਤੁਸੀਂ ਨਹੀਂ ਉੱਥੇ ਹੈਗੇ।
ਚੱਲ ਪੁੱਤ, ਉਹ ਤਾਂ ਵੇਲਾ ਘੜੀ ਉਹੋ ਜਿਹਾ ਸੀ ਨਾ ਵੀ ਜਦੋਂ ਮੈਂ ਨਹੀਂ ਹੈਗੀ ਸੀ, ਤੇ ਹੁਣ ਤੇ ਮੈਂ ਹੈਗੀ ਆ, ਤੇ ਚਲੋ ਉਹ ਵੇਲਾ ਤੇ ਮੈਂ ਆਪਣੇ ਹੱਥ ਲਿਆ ਨਹੀਂ ਸਕਦੀ ਜਿਹੜਾ ਖੁੰਝ ਗਿਆ ਵਾ। ਪਹਿਲਾਂ ਮੈਨੂੰ ਤੂੰ ਇਹ ਦੱਸ, ਜਦੋਂ ਨਾਨੀ ਪਿੰਡ ਜਾਂਦਾ ਰਿਹਾ ਵਾ, ਨਾਨੀ ਤੇ ਮਾਸੀ ਤੈਨੂੰ ਪਿਆਰ ਕਰਦੇ ਰਹੇ ਆ?
ਹਾਂਜੀ ਮੰਮੀ ਜੀ, ਨਾਨੀ ਵੀ ਬੜਾ ਪਿਆਰ ਕਰਦੇ ਤੇ ਮਾਸੀ ਵੀ ਬੜਾ ਪਿਆਰ ਕਰਦੇ ਸੀ, ਤੇ ਮੈਂ ਵੀ ਉਹਨਾਂ ਦਾ ਕੋਈ ਕਹਿਣਾ ਨਹੀਂ ਮੋੜਦਾ ਹੁੰਦਾ।
ਅੱਛਾ, ਉਹਨਾਂ ਦਾ ਕਹਿਣਾ ਨਹੀਂ ਤੂੰ ਮੋੜਦਾ ਰਿਹਾ, ਮੇਰਾ ਕਹਿਣਾ ਤੇ ਤੂੰ ਝੱਟ ਮੋੜ ਦਿੱਤਾ। ਤੈਨੂੰ ਮੈਂ ਕਿਹਾ ਸੀ ਵੀ ਮੇਰੇ ਨਾਲ ਚੱਲ, ਉਹ ਤੂੰ ਫਟਾਫਟ ਜਵਾਬ ਦੇ ਦਿੱਤਾ ਸੀ।
ਮੰਮੀ ਜੀ, ਮੈਂ ਤਾਂ ਨਾਨੀ ਨਾਲ ਕੋਲ ਜਾਂਦਾ ਹੀ ਰਹਿੰਦਾ ਵਾਂ। ਨਾਲੇ ਤੁਹਾਨੂੰ ਪਤਾ ਮੇਰੇ ਪੇਪਰ ਆ ਨਾ, ਮੈਂ ਪੜ੍ਹਨਾ ਸੀ ਘਰ, ਇਸ ਕਰਕੇ ਮੈਂ ਕਿਹਾ ਤੁਸੀਂ ਦੋਵੇਂ ਜਣੇ ਹੋ ਆਓ। ਮੈਂ ਫੇਰ ਕਿੱਦਾਂ ਚੱਲ ਜਾਣਾ ਵਾ।
ਅੱਛਾ। ਤੇ ਮੈਨੂੰ ਇਹ ਦੱਸ, ਜਦੋਂ ਮਾਸੀ ਦਾ ਵਿਆਹ ਸੀ ਤੂੰ ਕਿੰਨੇ ਕੁ ਦਿਨ ਗੇਤਾ ਚੱਲ ਗਿਆ ਸੀ?
ਮੰਮੀ ਜੀ, ਮੈਂ ਚਲੀ ਗਿਆ ਸੀ, 4-5 ਦਿਨ ਪਹਿਲਾਂ ਚਲ ਗਿਆ ਸੀ ਮੈਂ।
ਉਹ ਭਾਬੀ, ਅਸੀਂ ਤੈਨੂੰ ਪਹਿਲੇ ਭੇਜਤਾ ਸੀ ਵੀ ਚੱਲ 4-5 ਦਿਨ ਨਾਲੇ ਰਹਿ ਲੂਗਾ ਤੇ ਨਾਲੇ ਨਿੱਕਾ ਮੋਟਾ ਕੰਮ ਕਾਰ ਕਰਾਊਗਾ ਉੱਥੇ।
ਅੱਛਾ ਅੱਛਾ, ਫਿਰ ਕਰਾਇਆ ਸੀ ਕੋਈ ਕੰਮ ਕਾਰ ਉੱਥੇ?
ਮੰਮੀ ਜੀ, ਸਾਰਾ ਕੰਮ ਉੱਥੇ ਮੈਂ ਹੋ ਕੀਤਾ ਸੀ। ਜੋ ਜੋ ਨਾਨੀ ਕਹਿੰਦੇ ਗਏ ਤੇ ਮੈਂ ਲਈ ਆਉਂਦਾ ਰਿਹਾ ਵਾਂ। ਕਦੀ ਗੱਦੇ, ਕਦੀ ਟੈਂਟ ਦਾ ਸਮਾਨ, ਕਦੀ ਭਾਂਡੇ, ਕਦੀ ਕੁਝ ਕਦੀ ਕੁਝ, ਜੋ ਵੀ ਕਹਿੰਦੇ ਨੇ ਮੈਂ ਲੈ ਆਉਂਦਾ ਰਿਹਾ ਸਾਰਾ ਸਮਾਨ। ਰੇਹੜੀ ਉਹਨਾਂ ਨੇ ਦਿੱਤੀ ਸੀ ਮੈਨੂੰ ਇੱਕ, ਉਹ 'ਤੇ ਮੈਂ ਲਈ ਆਉਂਦਾ ਰਿਹਾ।
ਅੱਛਾ ਅੱਛਾ, ਚੱਲ ਠੀਕ ਆ, ਫੇਰ ਤੇ ਮਾਸੀ ਤੇਰੀ ਪੂਰੀ ਖੁਸ਼ ਹੋਣੀ ਆ ਵੀ ਭਣੇਵਾ ਮੇਰਾ ਕੰਮ ਕਰਨ ਜੋਗਾ ਹੋ ਗਿਆ ਵਾ।
ਹਾਂਜੀ ਹਾਂਜੀ।
ਉਹ ਇੱਥੇ ਗੱਲਾਂ ਮਾਰਨ ਲੱਗ ਪਿਆ ਵਾਂ ਜਾਂ ਮੰਮੀ ਨੂੰ ਪਾਣੀ ਤੇ ਪਿਆ, ਬਾਹਰੋਂ ਆਏ ਆ।
ਮੰਮੀ ਕਹਿੰਦੇ ਮੈਂ ਪਾਣੀ ਪੀਣਾ ਨਹੀਂ ਆ।
ਉਹ ਮੰਮੀ ਨੇ ਨਹੀਂ ਪੀਣਾ ਤੇ ਅੰਦਰ ਡੈਡੀ ਨੂੰ ਤੇ ਪੁੱਛ ਜਾ ਕੇ। ਜਾ ਉੱਠ ਤਾਂ, ਗੱਲਾਂ ਕਰਨ ਬਹਿ ਗਿਆ ਇੱਥੇ।
ਓਹੋ ਚਾਚਾ ਜੀ, ਚੇਤਾ ਭੁੱਲ ਗਿਆ, ਮੈਂ ਦੇ ਕੇ ਆਉਣਾ ਪਾਣੀ।
ਜਾਓ ਭਾਬੀ ਜੀ, ਤੁਸੀਂ ਵੀ ਕਰ ਲਓ ਫਿਰ, ਚੇਂਜ ਕਰੋ, ਰੈਸਟ।
ਚੱਲ ਠੀਕ ਆ ਜੀਤੇ।
ਮਸਾਂ ਹੀ ਕੰਮ ਸਾਂਭਿਆ ਜੇ।
ਗੱਲਾਂ ਬਣਾਉਣੀਆਂ ਤੇ ਕੋਈ ਤੁਹਾਡੇ ਕੋਲ ਸਿੱਖੇ। ਜੀਤੇ, ਇੰਨਾ ਝੂਠ ਮੈਂ ਤੇ ਕਦੀ ਸੁਣਿਆ ਹੀ ਨਹੀਂ ਅਜੇ ਤੱਕ।
ਮੰਮੀ, ਤੁਹਾਨੂੰ ਕਿੰਨੀ ਵਾਰੀ ਕਿਹਾ ਵਾ ਵੀ ਸਾਡੇ ਘਰ ਵਿੱਚ ਨਾ ਬੋਲਿਆ ਕਰੋ। ਨਾਲੇ ਜਿਹੜਾ ਝੂਠ ਘਰ ਨੂੰ ਬਚਾਉਣ ਵਾਸਤੇ ਬੋਲਿਆ ਜਾਏ ਨਾ, ਉਹਨੂੰ ਝੂਠ ਨਹੀਂ ਕਹਿੰਦੇ, ਉਹਨੂੰ ਪ੍ਰਮਾਤਮਾ ਵੀ ਮਾਫ ਕਰ ਦਿੰਦਾ।
ਅੱਛਾ, ਤੇ ਜਿੱਦਣ ਉਹਨੂੰ ਪਤਾ ਲੱਗ ਗਿਆ ਵੀ ਘਰ ਵਾਲਾ ਸੰਦੀਪ ਦਾ ਤੇ ਇਹੋ ਹੀ ਆ ਮੇਰਾ ਘਰ ਵਾਲਾ।
ਉਹ ਹੌਲੀ ਬੋਲੋ, ਕਿਉਂ ਰੋਲਾ ਪਾਉਂਦੇ ਜੇ? ਉਹਨੂੰ ਸੁਣਾਉਣਾ ਜੇ? ਜਦੋਂ ਸਹੀ ਸਮਾਂ ਆਊਗਾ ਨਾ, ਅਸੀਂ ਦੱਸ ਦਾਂਗੇ ਉਹਨੂੰ। ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਫਿਰ ਜੇ ਮੈਂ ਸਿੰਮੀ ਨਾਲ ਗੱਲ ਕਰਨਾ ਤੇ ਫਿਰ ਤੁਸੀਂ ਉਹਨੂੰ ਬੋਲਦੇ ਜੇ, ਮੈਨੂੰ ਬੋਲਦੇ ਜੇ। ਆ ਤੁਹਾਡੇ ਅੱਗੇ ਹੱਥ ਜੋੜੇ, ਕੋਈ ਪੁੱਠਾ ਨਾ ਪੰਗਾ ਪਾ ਦਿਓ।
ਅੱਛਾ, ਮੈਂ ਤੇ ਪੁੱਠੇ ਪੰਗੇ ਪਾਉਣੀ ਆ। ਜਿੱਦਣ ਆਪਣੇ ਆਪ ਹੀ ਪੈ ਗਏ ਨਾ, ਫੇਰ ਤੁਹਾਨੂੰ ਪਤਾ ਲੱਗਣਾ ਆ, ਵੇਖੀ ਸਹੀ।
ਕੀ ਕਰਾਂ ਮੈਂ ਮੰਮੀ ਦਾ, ਜਿੰਨਾ ਮਰਜ਼ੀ ਸਮਝਾ ਲਓ, ਪਰ ਇਹਨਾਂ ਦੇ ਖਾਨੇ 'ਚ ਗੱਲ ਨਹੀਂ ਪੈ ਸਕਦੀ। ਹੁਣ ਮੈਨੂੰ ਇਹਦੇ ਪਿੱਛੇ ਪਿੱਛੇ ਮੰਮੀ ਦੇ ਰਹਿਣਾ ਪੈਣਾ ਜਿੰਨਾ ਤੱਕ ਸਿੰਮੀ ਨਹੀਂ ਆਉਂਦੀ। ਪਤਾ ਨਹੀਂ ਇਹਨੇ ਕਿਹੜੀ ਗੱਲ ਕਿੱਥੇ ਕਰ ਦੇਣੀ ਹੈ। ਵੇਖਿਆ, ਹੁਣ ਅੰਦਰ ਗਈ ਆ। ਉਹ ਮਨਜੋਤ, ਕੀ ਕਰੀ ਜਾਨਾ?
ਕੁਛ ਨਹੀਂ ਚਾਚਾ ਜੀ, ਆਹ ਨਾ ਨੋਟਸ ਜਿਹੇ ਆਏ ਸੀ ਸਕੂਲੋਂ ਤੇ ਵੇਖਣ ਡਿਆ ਵਾਂ।
ਅੱਛਾ ਅੱਛਾ, ਨੋਟਸ ਹੀ ਵੇਖਣ ਡਿਆ ਨਾ, ਕਿਤੇ ਗੇਮਾਂ ਨਾ ਖੇਡੀ ਜਾਈਂ।
ਨਹੀਂ ਨਹੀਂ।
ਉਹ ਮੈਂ ਤੈਨੂੰ ਗੱਲ ਕਰਨੀ ਸੀ ਤੇਰੇ ਨਾਲ।
ਦੱਸੋ।
ਉਹ ਆਹ ਨਾਨੀ ਲਾਗੇ ਬਹੁਤਾ ਨਾ ਖਲੋਇਆ ਕਰ, ਤੂੰ ਕੁਝ ਜ਼ਿਆਦਾ ਹੀ ਸਲਾਈ ਪੈਣਾ ਅੱਜ ਕੱਲ੍ਹ। ਤੈਨੂੰ ਪਤਾ ਗੱਲ ਕਰਨ ਦਾ ਪਤਾ ਨਹੀਂ ਲੱਗਦਾ।
ਨਹੀਂ ਚਾਚਾ ਜੀ, ਤੁਹਾਨੂੰ ਪਤਾ ਖਲੋਣਾ ਹੀ ਪੈਂਦਾ ਲਾਗੇ, ਜੇ ਨਾ ਖਲੋਈਏ ਫਿਰ ਨਾਨੀ ਗੁੱਸਾ ਕਰਦੇ, ਮੇਰੀ ਗੱਲ ਨਹੀਂ ਸੁਣਦੇ।
ਮੈਂ ਇਹ ਨਹੀਂ ਕਹਿਣ ਡਿਆ, ਇੱਜ਼ਤ ਕਰੋ, ਨਮਸਤੇ ਰਾਮ ਸਤ ਕਰੋ, ਪਰ ਸਲਾਈ ਨਾ ਪਾਓ। ਇਹਦੀ ਗੱਲ ਇੱਧਰੋਂ ਸੁਣੋ ਤੇ ਇੱਧਰੋਂ ਕੱਢ ਦਿਓ।
ਨਹੀਂ ਨਹੀਂ ਚਾਚਾ ਜੀ, ਗੱਲ ਗੁੱਲ ਤਾਂ ਨਹੀਂ ਮੈਂ ਕੋਈ ਸੁਣਦਾ।
ਇਹਦੀਆਂ ਗੱਲਾਂ 'ਚ ਆ ਕੇ ਕੋਈ ਗੱਲ ਨਾ ਕਰਦੀ ਇੱਧਰ ਉੱਧਰ, ਐਵੇਂ ਘਰ 'ਚ ਪੁਆੜਾ ਪਊਗਾ।
ਨਹੀਂ ਨਹੀਂ ਚਾਚਾ ਜੀ, ਉਹ ਤਾਂ ਮੈਨੂੰ ਪਤਾ ਵਾ, ਡੈਡੀ ਨੇ ਸਮਝਾਇਆ ਮੈਨੂੰ। ਪਰ ਚਾਚਾ ਜੀ, ਮੈਂ ਸੋਚਣ ਡਿਆ ਵਾਂ, ਜੇ ਕਿਰਨ ਮੰਮੀ ਨੂੰ ਹੀ ਸਾਰਾ ਕੁਝ ਦੱਸ ਦਈਏ ਤੇ ਫਿਰ?
ਉਹ ਤੂੰ ਕਮਲਾ ਹੋ ਗਿਆ? ਕਿੱਦਾਂ ਦੀਆਂ ਗੱਲਾਂ ਕਰਨ ਡਿਆ? ਤੈਨੂੰ ਕਿੰਨੀ ਵਾਰੀ ਕਿਹਾ ਵਾ ਵੀ ਅਸੀਂ ਇੱਦਾਂ ਦੀ ਕੋਈ ਗੱਲ ਨਹੀਂ ਕਰਨੀ ਆਪਣੇ ਘਰ ਦੇ ਵਿੱਚ। ਜਦੋਂ ਸਹੀ ਸਮਾਂ ਆਊਗਾ ਨਾ ਤੇ ਵੱਡੇ ਬੈਠੇ ਆ, ਸਮਝਿਆ? ਅਸੀਂ ਆਪੇ ਗੱਲ ਕਰ ਲਾਂਗੇ, ਤੂੰ ਨਾ ਇਹ ਗੱਲ 'ਚ ਆ।
ਚਾਚਾ ਜੀ, ਕੀ ਹੋ ਜਾਣਾ ਵਾ, ਸਕੀਆਂ ਭੈਣਾਂ ਹੀ ਆ ਮੰਮੀ ਹੁਣੀ।
ਉਹ ਸਕੀਆਂ ਭੈਣਾਂ ਤੇ ਹੈ ਆ, ਜਿੰਨਾ ਤੱਕ ਇੱਕ ਦੂਜੇ ਦਾ ਨਹੀਂ ਪਤਾ ਲੱਗਦਾ। ਜਿੱਦਣ ਪਤਾ ਲੱਗ ਗਿਆ ਨਾ, ਸੌਂਕਣਾ ਬਣ ਜਾਣਗੀਆਂ ਸੌਂਕਣਾ, ਤੇ ਘਰ 'ਚ ਰੋਜ਼ ਕਲੇਸ਼ ਹੋਇਆ ਕਰੂਗਾ। ਤੂੰ ਇਹੀ ਚਾਹੁੰਦਾ ਵਾ?
ਚਾਚਾ ਜੀ, ਰਲ ਮਿਲ ਕੇ ਵੀ ਰਹਿ ਸਕਦੇ ਆ।
ਉਹ ਬਾਅਦ ਚੋਂ ਨਹੀਂ ਰਿਹਾ ਜਾਂਦਾ ਹੁੰਦਾ। ਉਹ ਤੂੰ ਹਲੇ ਨਿਆਣਾ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ।
ਚਾਚਾ ਜੀ, ਫੋਨ ਤੇ ਮੈਂ ਵੇਖਣਾ ਹੀ ਆ, ਅਰਮਾਨ ਮਲਿਕ ਦੇ ਵੀ ਦੋ ਵਿਆਹ ਹੋਏ ਆ ਤੇ ਉਹਨਾਂ ਦੇ ਘਰ ਕਿੰਨਾ ਕੁ ਕਲੇਸ਼ ਪੈਣ ਦਿਆ ਵਾ।
ਉਹ ਯਾਰ, ਰੀਲਾਂ ਰੂਲਾਂ ਤੇ ਚੱਲਦੇ ਆ। ਤੁਸੀਂ ਆਹ ਛੋਟੀ ਜਿਹੀ ਰੀਲ ਵੇਂਦੇ ਤੇ ਤੁਹਾਡੇ ਦਿਮਾਗ 'ਚ ਉਹੀ ਗੱਲਾਂ ਬਹਿ ਗਈਆਂ ਵਾਂ। ਸਾਡੇ ਘਰਾਂ 'ਚ ਨਹੀਂ ਇਹ ਕੰਮ ਚੱਲਦੇ, ਸਮਝਿਆ ਗੱਲ? ਤੇ ਥੋੜਾ ਦਿਮਾਗ ਤੋਂ ਕੰਮ ਲੈ। ਮੈਨੂੰ ਤਾਂ ਪਹਿਲੇ ਲੱਗਣ ਡਿਆ ਸੀ ਸਵੇਰੇ ਜਿੱਦਾਂ ਤੂੰ ਸਲਾਈ ਪਿਆ ਵੀ ਕੋਈ ਨਾ ਕੋਈ ਡਾਢੀ ਗੱਲਬਾਤ ਚੱਲਣ ਡਈ ਆ।
ਨਹੀਂ ਨਹੀਂ ਚਾਚਾ ਜੀ, ਮੈਂ ਕੋਈ ਗਲਤ ਨਹੀਂ ਕਰਦਾ।
ਬਸ ਸ਼ਾਂਤ ਰਹਿ, ਉਹ ਪਾਪਾ ਤੇਰਾ ਨਾ ਆਪੇ ਗੱਲ ਕਰ ਲੂਗਾ ਤੇ ਅਸੀਂ ਬੈਠੇ ਹਾਂ ਹਲੇ। ਤੇ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦਿਆ ਕਰ।
ਠੀਕ ਹੈ ਚਾਚਾ ਜੀ।
ਤੇ ਮੇਰੀ ਗੱਲ ਦਿਮਾਗ 'ਚ ਰੱਖੀ। ਸਮਝ ਆਈ?
ਨਹੀਂ ਖਲੋਂਦਾ। ਹਾਂਜੀ ਹਾਂਜੀ।
ਚੱਲ ਆ ਵੇਖ ਲੈ ਆਪਣੇ ਨੋਟਸ ਜੇ ਜਿਹੜੇ।
ਕੀ ਕਰੀ ਜਾਣ ਡਈ ਆ?
ਕੁਛ ਨਹੀਂ ਕਰਨਾ ਕੀ, ਉਹ ਪੰਜਾਬੀ ਫਿਲਮ ਬੜੀ ਵਧੀਆ ਆਉਣ ਡਈ ਸੀ।
ਅੱਛਾ ਅੱਛਾ, ਇਹ ਕਿਹੜੀ ਫਿਲਮ ਆ?
ਇਹ ਨਵੀਂ ਆਈ ਆ ਕੋਈ। ਤੇ ਮੈਨੂੰ ਪਹਿਲਾਂ ਤੁਸੀਂ ਇਹ ਦੱਸੋ, ਜਦੋਂ ਮੇਰੇ ਪੇਕੇ ਗਏ ਸੀ ਤੇ ਤੁਸੀਂ ਮੈਨੂੰ ਇੱਕ ਵਾਰੀ ਨਹੀਂ ਦੱਸਿਆ ਵੀ ਸੰਦੀਪ ਦਾ ਵਿਆਹ ਹੋ ਗਿਆ ਵਾ। ਇੱਥੇ ਵੀ ਨਹੀਂ ਮੇਰੇ ਨਾਲ ਕਿਸੇ ਨੇ ਗੱਲ ਕੀਤੀ, ਨਾ ਤੁਸੀਂ ਕੀਤੀ, ਨਾ ਮਨਜੋਤ ਨੇ ਕੀਤੀ, ਨਾ ਜੀਤੇ ਨੇ ਕੀਤੀ।
ਉਹ ਨਹੀਂ ਨਹੀਂ, ਵੈਸੇ ਹੀ ਦੱਸਣਾ ਤੇ ਹੈ ਸੀਗਾ, ਉਦਾਂ ਹੀ ਕਿਸੇ ਦੇ ਦਿਮਾਗ 'ਚ ਨਹੀਂ ਗੱਲ ਆਈ ਹੋਣੀ।
ਨਹੀਂ, ਫਿਰ ਵੀ ਇੰਨੇ ਦਿਨ ਹੋ ਗਏ ਆ, ਐਡੀ ਵੱਡੀ ਗੱਲ ਵਾ, ਤੁਸੀਂ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ?
ਉਹ ਯਾਰ ਦੇਖ, ਤੂੰ 3 ਸਾਲਾਂ ਬਾਅਦ ਆਈ ਆ, ਹੁਣ ਤੂੰ ਸਮੇਂ ਤੋਂ 3 ਸਾਲ ਪਿੱਛੇ ਚੱਲਣ ਡਈ ਆ। ਹੌਲੀ ਹੌਲੀ ਸਾਰੀਆਂ ਗੱਲਾਂ ਪਤਾ ਲੱਗਣਗੀਆਂ ਨਾ, ਉਹ ਫੇਰ ਕਿਤੇ ਜਾ ਕੇ ਤੁਹਾਡੇ ਨਾਲ ਰਲਣਾ ਵਾ। ਬਾਕੀ ਕਿਸੇ ਵੇਲੇ ਬੰਦੇ ਦੇ ਦਿਮਾਗ 'ਚੋਂ ਗੱਲ ਨਿਕਲ ਹੀ ਜਾਂਦੀ ਹੈ, ਜੇ ਇੰਨੀ ਹੈਰਾਨ ਹੋਣ ਵਾਲੀ ਕਿਹੜੀ ਗੱਲ ਹੈ?
ਨਹੀਂ ਮੈਂ ਪਰ ਮੈਨੂੰ ਕੁਛ ਇਦਾਂ ਲੱਗਦਾ ਹੈ ਵੀ ਤੁਸੀਂ ਮੇਰੇ ਤੋਂ ਕੁਛ ਲੁਕਾਉਣ ਡੇ ਆ।
ਤੂੰ ਯਾਰ ਐਵੇਂ ਸ਼ੱਕ ਕਰੀ ਜਾਣ ਡਈ ਆ, ਅਸੀਂ ਤੇਰੇ ਤੋਂ ਕੀ ਲੁਕਾਉਣਾ ਆ? ਨਾਲੇ ਵਿਆਹ ਵਾਲੀ ਗੱਲ ਭਲਾ ਲੁਕ ਸਕਦੀ ਆ? ਇਹ ਤੇ ਜੇ ਤੈਨੂੰ ਅੱਜ ਨਾ ਪਤਾ ਲੱਗਦੀ, ਕੱਲ ਪਤਾ ਲੱਗ ਜਾਣੀ ਸੀ, ਫਿਰ ਪਰਸੋਂ ਪਤਾ ਲੱਗ ਜਾਣੀ ਸੀ। ਇਹਨੂੰ ਅਸੀਂ ਲੁਕਾ ਕੇ ਕੀ ਕਰਨਾ ਆ? ਐਵੇਂ ਦਿਮਾਗ ਤੇ ਟੈਨਸ਼ਨ ਨਾ ਲੈ, ਡਾਕਟਰ ਨੇ ਕਿਹਾ ਵਾ ਨਾ ਕਿ ਤੂੰ ਜ਼ਿਆਦਾ ਟੈਨਸ਼ਨ ਨਹੀਂ ਲੈਣੀ, ਨਹੀਂ ਤਾਂ ਸਿਹਤ ਫੇਰ ਵਿਗੜ ਸਕਦੀ ਆ। ਆਪਣੀ ਸਿਹਤ ਦਾ ਖਿਆਲ ਰੱਖ ਚੰਗਾ। ਅੱਗੇ ਕਿੰਨੇ ਸਾਲਾਂ ਬਾਅਦ ਤੇ ਤੂੰ ਘਰ ਆਈ ਆ।
ਆਹੋ, ਇਹ ਵੀ ਗੱਲ ਤੁਹਾਡੀ ਸਹੀ ਆ ਵੀ ਸ਼ਾਇਦ ਮੈਂ ਕੁਛ ਜ਼ਿਆਦਾ ਹੀ ਨਾ ਸੋਚਦੀ ਹੋਵਾਂ।
ਤੂੰ ਜ਼ਿਆਦਾ ਹੀ ਸੋਚਣ ਡਈ ਆ। ਜੇ ਫੇਰ ਢਿੱਲੀ ਹੋ ਜਾਏਗੀ, ਮਨਜੋਤ ਕੀ ਸੋਚੂਗਾ ਵਿਚਾਰਾ, ਇੰਨੇ ਚਿਰ ਬਾਅਦ ਤੇ ਉਹਨੂੰ ਮਾਂ ਮਿਲੀ ਆ।
ਚਲੋ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ। ਤੁਸੀਂ ਕੌਣ?
ਆਂਟੀ, ਮੈਂ ਨਾ ਤੇਜਿੰਦਰ ਸਰ ਦੇ ਨਾਲ ਸਕੂਲ ਦੇ ਵਿੱਚ ਜੋਬ ਕਰਦਾ ਵਾਂ ਤੇ ਮੈਂ ਕੰਪਿਊਟਰ ਟੀਚਰ ਹਾਂ।
ਅੱਛਾ ਅੱਛਾ।
ਤੇ ਆਂਟੀ, ਸਾਲ ਕੁ ਹੋਇਆ ਮੈਨੂੰ ਜੁਆਇਨਿੰਗ ਕੀਤੇ ਨੂੰ, ਤੁਸੀਂ ਮੈਨੂੰ ਨਹੀਂ ਸ਼ਾਇਦ ਜਾਣਦੇ। ਫਾਈਲ ਜੀ ਇੱਕ ਰਹਿ ਗਈ ਸੀਗੀ ਤੇ ਉਹ ਪ੍ਰਿੰਸੀਪਲ ਸਰ ਨੇ ਭੇਜਿਆ ਵੀ ਉਹ ਫਾਈਲ ਤੇਜਿੰਦਰ ਸਰ ਕੋਲ ਪਈ ਆ ਤੇ ਉਹ ਲੈਣ ਆਇਆ ਜੀ ਆਂਟੀ। ਘਰੇ ਭਾਜੀ?
ਚਲੋ ਆ ਜਾਓ।
ਚਲੋ।
ਬੈਠੋ ਤੁਸੀਂ, ਮੈਂ ਤਜਿੰਦਰ ਨੂੰ ਬੁਲਾ ਕੇ ਲਿਆਉਣੀ।
ਚਲੋ, ਬੁਲਾ ਦਿਓ ਆਂਟੀ।
ਤਜਿੰਦਰ।
ਹਾਂਜੀ ਹਾਂਜੀ, ਆ ਜਾਓ ਮਾਸੀ ਜੀ।
ਤਜਿੰਦਰ, ਕੋਈ ਮੁੰਡਾ ਆਇਆ ਬਾਹਰ।
ਮੁੰਡਾ ਆਇਆ? ਕਿਹੜਾ ਮੁੰਡਾ?
ਉਹ ਸਕੂਲੇ ਤੇਰੇ ਨਾਲ ਕੋਈ ਕੰਮ ਕਰਦਾ ਆ।
ਮੇਰੇ ਨਾਲ
ਵੇਖ ਲਾ ਕੇ, ਮੋਨਾ ਜਿਹਾ ਆ।
ਸਕੂਲ ਕੰਮ ਕਰਨ ਵਾਲਾ ਕਿਹੜਾ ਆ ਗਿਆ ਇੱਥੇ?
ਚੱਲ ਇਹਨਾਂ ਦੇ ਦੋਸਤ ਆਏ ਆ, ਚਾਹ ਪਾਣੀ ਬਣਾ ਕੇ ਦਿੰਨੀ ਆ ਉਹਨਾਂ ਨੂੰ।
ਉਹ ਬੱਲੇ ਰਾਹੁਲ, ਕੀ ਹਾਲ ਆ?
ਹੋਰ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬਹਿ ਜਾ ਬਹਿ ਜਾ।
ਸਰ, ਉਹ ਨਹੀਂ ਡੇ ਸਕੂਲ?
ਆਹੋ ਯਾਰ, ਮੈਂ ਕੱਲ ਦੀ ਵੀ ਛੁੱਟੀ ਲਈ ਸੀਗੀ। ਕੱਲ ਮੈਂ ਆਪਣੇ ਸਹੁਰੇ ਗਿਆ ਸੀ।
ਅੱਛਾ ਅੱਛਾ।
ਤੇ ਅੱਜ ਹੀ ਫਿਰ ਕੰਮ ਸੀਗਾ ਮਾੜਾ ਜਿਹਾ ਕੋਈ।
ਅੱਛਾ ਅੱਛਾ।
ਹਾਂ।
ਤੇ ਉਹ ਸਰ, ਪ੍ਰਿੰਸੀਪਲ ਸਰ ਨੇ ਭੇਜਿਆ ਸੀਗਾ, ਉਹ ਪੇਪਰ ਹੋਣ ਡੇ ਆ ਨਾ ਤੇ ਸਕੂਲ ਦੀਆਂ ਫਾਈਲਾਂ ਤੁਹਾਡੇ ਕੋਲ ਰਹਿ ਗਈਆਂ ਸੀਗੀਆਂ, ਉਹ ਲੈਣ ਆਇਆ ਜੇ।
ਆਹੋ ਯਾਰ, ਮੇਰੇ ਕੋਲ ਪਈਆਂ ਤੇ ਹੈਗੀਆਂ ਦੋ ਫਾਈਲਾਂ।
ਅੱਛਾ।
ਤੇ ਤੂੰ ਇਸ ਵੇਲੇ ਕਿੱਥੋਂ ਆਉਣ ਡਿਆ?
ਉਹ ਕੋਈ ਨਹੀਂ ਸਰ, ਮਤਲਬ ਵੀ ਸਕੂਲੇ ਹੀ ਗਿਆ ਪਹਿਲਾਂ ਤੇ ਬਾਅਦ ਚੋਂ ਬੱਚਿਆਂ ਨੂੰ ਟਿਊਸ਼ਨ ਪੜਾਉਣ ਲੱਗ ਪਿਆ, ਉਹ ਪੜ੍ਹਾ ਕੇ ਤੇ ਹੁਣ ਸਿੱਧਾ ਤੁਹਾਡੇ ਕੋਲ ਆ ਗਿਆ ਵਾਂ। 5 ਵੱਜ ਗਏ, ਤੁਹਾਨੂੰ ਪਤਾ ਹੀ ਆ।
ਉਹ ਤਾਂ ਹੀ ਮੈਂ ਕਿਹਾ ਆਹ ਬੈਗ ਤੇ ਤੂੰ ਸਕੂਲ ਲੈ ਕੇ ਆਉਣਾ ਹੁੰਦਾ ਹੈ।
ਹਾਂਜੀ ਹਾਂਜੀ, ਸਰ ਦੇ ਦਿਓ ਫਾਈਲਾਂ।
ਹਾਂ ਹਾਂ, ਮੈਂ ਲੈ ਕੇ ਆਉਣਾ।
ਆ ਲਓ ਭਾਜੀ ਪਾਣੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਸਰ, ਲੈਂਤੀ ਫਾਈਲ?
ਉਹ ਯਾਰ ਫਾਈਲ ਕੀ ਲਿਆਉਣੀ ਆ, ਫਾਈਲ ਮੈਂ ਪਤਾ ਨਹੀਂ ਕਿੱਥੇ ਰੱਖ ਲਈਆਂ ਵਾ, ਉਹ ਲੱਭਣ ਨਹੀਂ ਡਈਆਂ। ਕੋਈ ਗੱਲ ਨਹੀਂ, ਮੈਂ ਫਿਰ ਰਾਤ ਨੂੰ ਲੱਭੂੰਗਾ ਤੇ ਸਵੇਰੇ ਸਿੱਧੀਆਂ ਸਕੂਲੇ ਲਿਆਉਂਗਾ। ਜ਼ਰੂਰੀ ਤਾਂ ਨਹੀਂ ਜ਼ਿਆਦਾ?
ਸਰ, ਪ੍ਰਿੰਸੀਪਲ ਸਰ ਨੇ ਭੇਜਿਆ ਸੀਗਾ, ਤਾਂ ਕਰਕੇ ਹੈ ਤਾਂ ਜ਼ਰੂਰੀ ਸੀ ਵੈਸੇ, ਪਰ ਵੇਖ ਲਓ, ਮੈਂ ਕਰ ਲਾਂਗਾ ਗੱਲ ਸਰ ਨਾਲ।
ਉਹ ਚੱਲ ਤੂੰ ਨਾ ਗੱਲ ਕਰੀ, ਤੂੰ ਪਤਾ ਫਿਰ ਨਵਾਂ ਨਵਾਂ ਭਰਤੀ ਹੋਇਆ ਵਾ, ਫਿਰ ਤੈਨੂੰ ਸਰ ਜ਼ਿਆਦਾ ਬੋਲਣਗੇ। ਮੈਂ ਆਪ ਫੋਨ ਕਰ ਦੂੰਗਾ ਇੱਕ ਵਾਰੀ।
ਹਾਂਜੀ, ਇਹ ਤੇ ਗੱਲ ਹੈ ਸਰ। ਇੱਕ ਚੀਜ਼ ਮੈਂ ਪੁੱਛਣੀ ਸੀਗੀ।
ਹੂੰ ਹੂੰ
ਆ ਭੈਣ ਜੀ ਮੈਨੂੰ ਪਾਣੀ ਫੜਾਉਣ ਆਏ ਸੀ ਨਾ ਜਿਹੜੇ, ਤੇ ਇਹ ਕੌਣ ਸੀ ਭਲਾ?
ਹੋਏ ਓਏ ਮੇਰੇ ਛੋਟੇ ਭਰਾ ਦੀ ਸੱਸ ਆ, ਇੱਥੇ ਰਹਿਣ ਡਈ ਆ, ਕਾਫੀ ਦਿਨ ਹੋ ਗਏ ਆ।
ਸੱਸ? ਸਰ, ਸੱਸ ਤੇ ਉਹ ਲੱਗਣ ਨਹੀਂ ਡਈ, ਏਜ ਤੇ ਉਹਨਾਂ ਦੀ ਬਹੁਤ ਘੱਟ ਸੀਗੀ, ਸੱਸ ਕਿੱਦਾਂ ਉਹ ਬਣ ਸਕਦੀ ਹੈ?
ਏਜ ਘੱਟ ਲੱਗਣ ਡਈ ਸੀ?
ਹਾਂਜੀ।
ਤੈਨੂੰ ਪਾਣੀ ਕੌਣ ਦੇ ਕੇ ਗਿਆ ਸੀ?
ਸਰ, ਉਹਨਾਂ ਨੇ ਬਲੈਕ ਸੂਟ ਪਾਇਆ ਸੀਗਾ, ਨਿੱਕੇ ਨਿੱਕੇ ਫੁੱਲ ਸੀਗੇ।
ਉਹ ਅੱਛਾ ਅੱਛਾ, ਓਏ ਉਹ ਤੇ ਮੇਰੀ ਵਾਈਫ ਆ।
ਵਾਈਫ? ਸਰ, ਜਦੋਂ ਮੈਂ ਪਿਛਲੀ ਵਾਰ ਆਇਆ ਹਾਂ, ਉਦੋਂ ਤੁਹਾਡੀ ਵਾਈਫ ਕੋਈ ਹੋਰ ਨਹੀਂ ਹੈ? ਸਰ, ਕਿਹੜੇ ਸੋਚਾਂ 'ਚ ਪੈ ਗਏ ਜੀ?
ਉਹ ਨਹੀਂ ਨਹੀਂ, ਸੋਚਾਂ 'ਚ ਕੀ ਪੈਣਾ ਵਾ, ਉਹ ਤੈਨੂੰ ਭੁਲੇਖਾ ਲੱਗਾ ਹੋਣਾ ਵਾ। ਉਹ ਭਰਾ ਮੇਰੀ ਵਾਈਫ ਇਹੋ ਜਿਹੀ ਆ ਸ਼ੁਰੂ ਤੋਂ ਹੀ।
ਉਹ ਨਹੀਂ ਨਹੀਂ ਸਰ, ਮੈਂ ਨਿਆਣਾ ਥੋੜ੍ਹੀ ਹਾਂ। ਮੈਂ ਪਿਛਲੀ ਵਾਰ ਆਇਆ ਹਾਂ, ਤੁਹਾਡੀ ਵਾਈਫ ਹੋਰ ਸੀਗੀ।
ਉਹ ਨਹੀਂ ਨਹੀਂ, ਉਹ ਯਾਰ ਮੈਂ ਕੋਈ ਘਰ ਵਾਲੀਆਂ ਚੇਂਜ ਕਰੀ ਜਾਣ ਡਿਆ ਵਾਂ? ਇਹੋ ਹੀ ਮੇਰੀ ਵਾਈਫ। ਤੈਨੂੰ ਐਵੇਂ ਭੁਲੇਖਾ ਲੱਗਾ ਹੋਣਾ ਵਾ, ਚੰਗੀ ਤਰ੍ਹਾਂ ਸੋਚ ਕੇ ਵੇਖੀ ਦਿਮਾਗ ਨਾਲ। ਤੇ ਨਾਲੇ ਸਕੂਲੇ ਜਾ ਕੇ ਨਾ ਐਵੇਂ ਰੌਲਾ ਪਾ ਦੀ ਚੰਗਾ। ਤੇ ਬਾਕੀ ਫਾਈਲਾਂ ਮੈਂ ਸਵੇਰੇ ਲਿਆਉਂਗਾ।
ਸਰ, ਉਹਨਾਂ ਦਾ ਸਰੀਰ ਜਿਹੜਾ ਸੀਗਾ, ਹਾਈਟ ਵੀ ਥੋੜ੍ਹੀ ਛੋਟੀ ਸੀਗੀ, ਸਰੀਰ ਵੀ ਸਲਿਮ ਸੀਗਾ। ਚੰਗੀ ਤਰ੍ਹਾਂ ਯਾਦ ਕਰੋ ਸਰ।
ਉਹ ਯਾਰ ਵਿਆਹ ਤੋਂ ਬਾਅਦ ਲੇਡੀਜ਼ ਉਦਾਂ ਥੋੜੀਆਂ ਮੋਟੀਆਂ ਹੋ ਜਾਂਦੀਆਂ ਵਾ, ਬੰਦੇ ਵੀ ਤੇ ਮੋਟੇ ਹੋ ਹੀ ਜਾਂਦੇ ਵਿਆਹ ਤੋਂ ਬਾਅਦ। ਮੋਟੇ ਪਤਲਾ ਥੋੜੀ ਕੋਈ ਫਰਕ ਹੁੰਦਾ ਵਾ।
ਸਰ, ਮੈਨੂੰ ਕਿੱਦਾਂ ਭੁਲੇਖਾ ਪੈ ਸਕਦਾ ਵਾ?
ਉਹ ਯਾਰ ਭੁਲੇਖਾ ਪੈਣ ਨੂੰ ਕੀ ਆ, ਭੁਲੇਖਾ ਬੰਦਿਆਂ ਨੂੰ ਪੈਂਦਾ, ਫਿਰ ਕੀ ਆ।
ਇੱਦਾਂ ਕਰਿਓ, ਬੁਲਾਇਓ ਹੈ ਇੱਕ ਵਾਰੀ ਆਪਣੀ ਵਾਈਫ ਨੂੰ।
ਉਹ ਯਾਰ ਕੋਈ ਗੱਲ ਨਹੀਂ, ਤੈਨੂੰ ਫਾਈਲਾਂ ਚਾਹੀਦੀਆਂ ਨਾ?
ਹਾਂਜੀ ਹਾਂਜੀ।
ਤੇ ਮੈਂ ਚਾਹ ਬਣਵਾ ਕੇ ਲਿਆਉਣਾ ਵਾ, ਤੂੰ ਬਹਿ ਚੰਗਾ।
ਨਹੀਂ ਨਹੀਂ ਸਰ, ਚਾਹ ਨਾ ਬਣਾਇਓ, ਫਿਰ ਮੈਂ ਜਾਣਾ ਵਾ, ਹੁਣ ਮੈਂ ਥੱਕ ਗਿਆ ਵਾਂ, ਪਹਿਲਾਂ ਸਕੂਲੇ ਫਿਰ ਟਿਊਸ਼ਨ, ਤਾਂ ਕਰਕੇ ਸਰ।
ਆਹੋ ਚੱਲ ਮੈਂ ਸਵੇਰੇ ਸਕੂਲੀਆਂ ਸਿੱਧੀਆਂ ਲਿਆਉਂਗਾ ਫਾਈਲਾਂ।
ਠੀਕ ਸਰ।
ਹਾਂ ਚੱਲ ਠੀਕ ਆ, ਤੇ ਫੋਨ ਮੈਂ ਆਪੇ ਕਰ ਦੂੰਗਾ ਸਰ ਨੂੰ ਫਿਰ।
ਠੀਕ ਹੈ। ਚਲੋ ਠੀਕ ਸਰ। ਚਲੋ ਠੀਕ ਹੈ ਸਰ ਫਿਰ।
ਚੱਲ ਠੀਕ ਆ ਰਾਹੁਲ। ਹਾਂ
ਓਕੇ ਸਰ।
ਇਹ ਕਿੱਥੋਂ ਆ ਗਿਆ ਅੱਜ ਘਰ? ਇਹ ਸਕੂਲੇ ਜਾ ਕੇ ਨਾ ਕਿਤੇ ਰੌਲਾ ਪਾ ਦੇ ਵੀ ਸਰ ਦੀ ਘਰ ਵਾਲੀ ਵੱਖਰੀ ਸੀ ਅੱਜ। ਪੰਗੇ ਤੇ ਪੰਗਾ ਪਈ ਜਾਣ ਡਿਆ ਵਾ। ਗੱਲ ਉਹ ਹੀ ਆ ਵੀ ਝੂਠ ਨੂੰ ਲੁਕਾਉਣਾ ਕਿਤੇ ਸੌਖਾ ਥੋੜੀ ਆ।
ਸਰ, ਸਰ ਮੈਨੂੰ ਬਾਥਰੂਮ ਜਿਹਾ ਆਇਆ ਸੀਗਾ, ਤੇ ਕਰ ਲਾਂ?
ਕਰ ਲਾ, ਇੱਧਰ ਹੀ ਆ, ਬਾਹਰ ਹੀ।
ਠੀਕ ਸਰ।
ਬਾਥਰੂਮ ਵੀ ਸਾਡੇ ਘਰ ਹੀ ਕਰਨਾ ਸੀ, ਰਾਹ 'ਚ ਕਿਤੇ ਕਰ ਲੈਂਦਾ ਸੀ। ਇਹ ਕਿਹੜਾ ਜਨਾਨੀ ਸੀ ਵੀ ਜਿਹੜਾ ਇਹਨੂੰ ਜਗ੍ਹਾ ਲੱਭਣੀ ਪੈਣੀ ਹੈ। ਗਾਲੀ ਪੈ ਗਿਆ ਵਾ।
ਠੀਕ ਹੈ ਸਰ, ਮੈਂ ਚੱਲਦਾ ਫਿਰ।
ਹਾਂ ਹਾਂ, ਠੀਕ ਹੈ।
ਤਜਿੰਦਰ, ਭਾਜੀ ਚੱਲ ਚੱਲਿਆ, ਮੈਂ ਚਾਹ ਬਣਾਈ ਸੀ।
ਉਹ ਸਰ, ਹੁਣ ਤੇ ਮੈਂ ਚਾਹ ਪੀ ਕੇ ਜਾਊਂਗਾ। ਉਹ ਸਿਆਣੇ ਵੀ ਕਹਿੰਦੇ ਆ ਨਾ, ਦਾਣੇ ਦਾਣੇ ਪਰ ਲਿਖਿਆ ਹੈ ਖਾਣੇ ਵਾਲੇ ਦਾ ਨਾਮ। ਹੁਣ ਵੇਖ ਲਓ, ਮੇਰੇ ਕਰਮਾਂ ਦੇ ਵਿੱਚ ਚਾਹ ਹੈਗੀ ਸੀ ਭਾਬੀ ਦੇ ਹੱਥਾਂ ਦੀ, ਤੇ ਬਾਥਰੂਮ ਨੇ ਰੋਕ ਲਿਆ। ਚਲਿਏ ਹੁਣ ਚਾਹ ਪੀ ਕੇ ਜਾਣਾ ਵਾ।
ਚਲੋ ਪੀ ਲਓ ਫਿਰ।
ਹੋਰ ਸਰ, ਕੱਲ ਆਓਗੇ ਨਾ ਫਿਰ?
ਹਾਂ ਹਾਂ, ਕੱਲ ਆਉਂਗਾ ਮੈਂ।
ਅੱਛਾ ਅੱਛਾ।